ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਤੁਹਾਡੀ ਆਪਣੀ ਜਗਜੀਤ ਕੌਰ, ਮੇਰੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਇੱਦਾਂ ਦੇ ਬਲੌਗ ਵੈਸੇ ਪਾਉਂਦੀ ਨਹੀਂ ਹੁੰਦੀ ਤੇ ਪਰ ਮੈਂ ਅੱਜ ਇੱਦਾਂ ਦਾ ਬਲੌਗ ਹੀ ਪਾਉਣ ਲੱਗੀ ਹਾਂ ਕਿ ਮੈਂ, ਵਾਹਿਗੁਰੂ ਜੀ, ਮੇਰੇ ਬਲੌਗ ਨਾਲ ਬਣੇ ਰਹੋ। ਕੱਲ੍ਹ ਨੂੰ ਮੈਂ ਜਾ ਰਹੀ ਹਾਂ ਆਪਦੇ ਪੇਕਾ ਪਿੰਡ, ਜਿਹੜੇ ਕਿ ਮੇਰੇ ਪੇਕੇ ਹਰਿਆਣੇ ਦੇ ਵਿੱਚ ਆ ਤੇ ਡੱਬਵਾਲੀ। ਤੇ ਵਾਹਿਗੁਰੂ ਜੀ, ਵੈਸੇ ਤਾਂ ਇਹ ਸ਼ਹਾਦਤ ਦਾ ਮਹੀਨਾ ਅਸੀਂ ਕਿਤੇ ਵੀ ਨਹੀਂ ਜਾਂਦੇ ਹੁੰਦੇ ਤੇ ਪਰ ਮੇਰੀ ਕੋਈ ਮਜਬੂਰੀ ਹੈ ਨਾ ਵੀ ਮੇਰਾ ਭਤੀਜੇ ਨੂੰ ਥੋੜ੍ਹੀ ਜਿਹੀ ਚੋਟ ਲੱਗ ਗਈ ਆ, ਗੱਡੀ ਲੱਗ ਗਈ, ਇਸ ਕਰਕੇ ਮੇਰੀ ਮਜਬੂਰੀ ਮੈਨੂੰ ਜਾਣਾ ਪਿਆ ਹੈ ਨਾ, ਜਾਣਾ ਵੀ ਪੈਂਦਾ ਤੇ ਪਰ ਇੱਕ ਦਿਲ ਵੀ ਨਹੀਂ ਕਰਦਾ ਜਾਣ ਨੂੰ। ਤੁਸੀਂ ਇਹ ਕਹੋਗੇ ਵੀ ਹਰ ਵੀਡੀਓ 'ਚ ਭਾਵੁਕ ਹੋ ਜਾਂਦੀ ਆ। ਭਾਵੁਕ ਦਾ ਮਤਲਬ ਹੁਣ ਜਦੋਂ ਕਿ ਸੱਚੀ ਗੱਲ ਕਹੀ ਆ ਹੈ ਨਾ ਕਿਸੇ ਸਿੰਗਰ ਨੇ ਇਹ ਗੱਲ, ਮਾਂ ਮੈਂ ਮੁੜ ਕੇ ਪੇਕੇ ਨਹੀਂ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਹੈ ਨਾ। ਵਾਹਿਗੁਰੂ ਜੀ, ਜਦੋਂ ਮਾਵਾਂ ਇਸ ਜੱਗ ਤੋਂ ਚਲੀਆਂ ਜਾਂਦੀਆਂ ਨਾ, ਉਦੋਂ ਫਿਰ ਪੇਕਿਆਂ ਦਾ ਘਰ ਵੀ ਬਹੁਤ ਵੱਢ ਵੱਢ ਖਾਣ ਲੱਗ ਜਾਂਦਾ ਹੈ। ਤੇ ਪਰ ਭਲਾ ਮੇਰੇ ਭੈਣ ਭਰਾ ਹੈਗੇ ਆ, ਵਾਹਿਗੁਰੂ ਉਹਨਾਂ ਨੂੰ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ। ਜ਼ਰੂਰ ਹੈਗੇ ਵੀ ਆ, ਭਤੀਜੇ ਵੀ ਆ, ਭਰਾ ਵੀ ਆ, ਪਰ ਜਿਹੜੀ ਮਾਂ ਬਾਪ ਵਾਲੀ ਜਗ੍ਹਾ ਉਹ ਬਿਲਕੁਲ ਖਾਲੀ ਹੈ। ਤਕਰੀਬਨ ਮੈਂ 1.5 ਸਾਲ ਬਾਅਦ ਆਪਦੇ ਪੇਕੇ ਜਾਣ ਲੱਗੀ ਹਾਂ। ਮੈਂ ਇਹ ਨਹੀਂ ਹੈਗਾ ਵੀ 6 ਮਹੀਨਿਆਂ ਬਾਅਦ, 2 ਮਹੀਨਿਆਂ ਬਾਅਦ ਚੱਲ ਜਾਂ, ਤੇ ਮੈਂ 6 ਮਹੀਨੇ, ਮੈਂ 1.5 ਸਾਲ ਬਾਅਦ ਆਪਦੇ ਪੇਕੇ ਜਾਣ ਲੱਗੀ ਆ ਵਾਹਿਗੁਰੂ ਜੀ। ਤੇ ਅੱਜ ਹੁਣ ਆਪਾਂ ਤਿਆਰੀ ਕਰਦੇ ਹਾਂ ਜਾਣ ਲਈ, ਕੱਲ੍ਹ ਨੂੰ ਸੁਬਾਹ ਚੱਲਾਂਗੇ ਤੇ ਬੇਟਾ ਜਾਊਗਾ ਨਾਲ ਤੇ ਮੈਂ ਤੇ ਬੇਟਾ ਅਸੀਂ ਦੋਨੇ ਜਾਵਾਂਗੇ। ਤਾਂ ਵਾਹਿਗੁਰੂ ਜੀ, ਮੈਂ ਇਸ ਲਈ ਬਲੌਗ ਬਣਾਉਂਦੀ ਸੀ, ਮੈਂ ਇਹ ਦੱਸਦੀ ਹਾਂ ਕਿ ਹਾਂ, ਮਾਵਾਂ ਹੁੰਦੀਆਂ ਤਾਂ ਪੇਕੇ ਧੀ 2 ਮਹੀਨੇ ਨਹੀਂ ਪੈਣ ਦਿੰਦੀ ਜਦੋਂ ਚਲੀ ਜਾਂਦੀ ਆ, ਹੈ ਨਾ। ਤੇ ਜਦੋਂ ਮਾਵਾਂ ਇਸ ਜੱਗ ਤੋਂ ਤੁਰ ਜਾਂਦੀਆਂ ਨਾ, ਫਿਰ ਧੀਆਂ ਕਿਸੇ ਪਾਸੇ ਨਹੀਂ ਜਾਂਦੀਆਂ, ਕਿਉਂਕਿ ਉਹ ਭਰਾ ਜਿਹੜੇ ਹੁੰਦੇ ਨੇ, ਮੈਂ ਮੰਨਦੀ ਹਾਂ ਕਿ ਭਰਾ ਇੱਕ ਨਿਉ ਜੜ੍ਹ ਹੁੰਦੀ ਆ ਮਾਂ ਬਾਪ ਦੀ, ਆਪਣੇ ਭਰਾਵਾਂ ਨਾਲ ਪੇਕੇ ਹੁੰਦੇ ਨੇ, ਪਰ ਭਰਾ ਇੱਕ ਵਰਤੋਂ ਦੀ ਰਿਸ਼ਤੇਦਾਰੀ ਰਹਿ ਜਾਂਦੇ ਹੁੰਦੇ ਨੇ। ਭਰਾਵਾਂ ਦੇ ਤਾਂ ਜੇ ਜਾਵਾਂਗੇ ਤਾਂ ਭਰਾ ਆਪਣੇ ਆਉਣਗੇ, ਤੇ ਜੇ ਭਰਾਵਾਂ ਦੇ ਨਾ ਜਾਵਾਂਗੇ, ਭਰਾ ਭਰਾ ਨਾ ਗੁੱਸਾ ਕਰਨਗੇ ਤਾਂ ਸ਼ਾਇਦ ਮੇਰੀਆਂ ਭਰਜਾਈਆਂ ਵੀ ਬਲੌਗ ਵੇਖਣਗੀਆਂ, ਮਾਈਂਡ ਕਰਨਗੀਆਂ, ਅਤੇ ਭਰਾ ਨਾ ਆਖਣਗੇ ਤਾਂ ਭਰਜਾਈਆਂ ਕਹਿ ਦੇਣਗੀਆਂ ਵੀ ਤੇਰੀ ਭੈਣ ਤਾਂ ਆਉਂਦੀ ਨਹੀਂ ਅਤੇ ਤੁਸੀਂ ਕੀ ਲੈਣ ਜਾਂਦੇ ਹੋ, ਹੈ ਨਾ। ਇਹ ਹਰ ਘਰ ਦੇ ਵਿੱਚ ਦੀ ਕਹਾਣੀ ਹੈ, ਇਹ ਮੇਰੇ ਘਰ ਦੀ ਨਹੀਂ। ਵੈਸੇ ਮੈਂ ਤਾਂ ਕੋਈ ਇਤਰਾਜ਼ ਉਹਨਾਂ ਸਿਰ ਕਰਦੀ ਨਹੀਂ, ਜਦੋਂ ਮੈਂ ਨਹੀਂ ਜਾਂਦੀ ਤਾਂ ਫਿਰ ਮੇਰੇ ਕੋਲੇ, ਹਾਂ, ਮੇਰੇ ਦੁੱਖ ਦੇ ਸੁੱਖ ਦੇ ਆਉਂਦੇ ਆ ਵਿਚਾਰੇ, ਪਰ ਇਹ ਨਹੀਂ ਹੈਗਾ ਕਿ ਉਹ ਵੀ ਮਹੀਨੇ ਮਹੀਨੇ ਤੋਂ ਆ ਜਾਣ ਜਾਂ 20 ਦਿਨਾਂ ਤੋਂ ਆ ਜਾਣ, ਇਹ ਨਹੀਂ ਗੱਲ ਹੈਗੀ ਆਪਣੀ, ਕਿਉਂਕਿ ਦੂਰ ਦੀ ਵਾਟ ਆ। ਦੇਖੋ ਹੁਣ ਸ੍ਰੀ ਮੁਕਤਸਰ ਸਾਹਿਬ ਤੋਂ, ਡੱਬਵਾਲੀ ਤੋਂ ਮੈਂ 10 ਕਿਲੋਮੀਟਰ ਅੱਗੇ ਜਾਣਾ ਹੁੰਦਾ, ਹੈ ਨਾ, ਅਤੇ ਮੈਨੂੰ ਜਾਣਾ ਵੀ ਬਹੁਤ ਔਖਾ ਲੱਗਦਾ। ਅਤੇ ਬਕਾਇਦਾ ਇਹ ਸਭਾ ਦੇ ਦਿਨ ਚੱਲ ਰਹੇ ਸੀ, ਜਾਣਾ ਨਹੀਂ ਸੀ ਘਰੋਂ ਚਾਹੁੰਦੀ ਮੈਂ, ਅਤੇ ਅਸੀਂ ਜਾਂਦੇ ਵੀ ਨਹੀਂ ਹੁੰਦੇ ਕਿਤੇ, ਅਤੇ ਪਰ ਹੁਣ ਮੇਰੀ ਮਜਬੂਰੀ, ਮੈਨੂੰ ਜਾਣਾ ਪਊਗਾ, ਹੈ ਨਾ। ਅਤੇ ਜੇ ਆਪਾਂ ਨਹੀਂ ਜਾਂਦੇ ਤਾਂ ਆਪਣੇ ਭਰਾ ਭਤੀਜੇ ਸਾਰੇ ਭਰਜਾਈਆਂ ਸਭ ਗੁੱਸੇ ਹੁੰਦੇ ਨੇ ਵੀ ਸਾਡਾ ਪਤਾ ਲੈਣ ਨਹੀਂ ਆਏ, ਸਾਡਾ ਕੋਈ ਦੁੱਖ ਦਾ ਸੁੱਖ ਦਾ ਨਹੀਂ ਸੁਣਿਆ ਇਹਨਾਂ ਨੇ। ਪਰ ਹਾਂ, ਪਰ ਪੇਕੇ ਤਾਂ ਖਾਲਸਾ ਜੀ ਮਾਵਾਂ ਨਾਲ ਹੀ ਹੁੰਦੇ ਨੇ। ਜਿਹੜਾ ਮਾਂ ਗਈ, ਮਾਪੇ ਗਏ, ਬੈਰਾਗ ਗਿਆ। ਠੀਕ ਹੈ, ਜਦੋਂ ਮਾਪੇ ਚਲੇ ਜਾਂਦੇ ਆ ਨਾ ਇਸ ਦੁਨੀਆ ਤੋਂ, ਅਤੇ ਬੈਰਾਗ ਵੀ ਚਲਾ ਜਾਂਦਾ। ਜਿਵੇਂ ਸਿਆਣਿਆਂ ਦੀ ਕਹਾਵਤ, ਅੱਖਾਂ ਗਈਆਂ ਜਹਾਨ ਗਿਆ, ਕੰਨ ਗਏ ਰਗ ਰਾਗ ਗਿਆ, ਅਤੇ ਮਾਪੇ ਗਏ ਤਾਂ ਬੈਰਾਗ ਗਿਆ। ਜਦੋਂ ਮਾਪੇ ਚਲੇ ਜਾਂਦੇ ਆ ਫਿਰ ਬੈਰਾਗ ਚਲਾ ਜਾਂਦਾ, ਫਿਰ ਉਹ ਬੈਰਾਗ ਨਹੀਂ ਆਉਂਦਾ। ਪੇਕੇ ਪਿੰਡ ਦੀਆਂ ਰਾਹਾਂ 'ਚ ਦੇਖਦੇ ਹੁੰਦੇ ਆ ਵੀ ਕਿਤੇ ਸਾਡੀ ਮਾਂ ਜਾਂ ਸਾਡਾ ਬਾਪ ਕਿਤੇ ਵੀ ਸਾਨੂੰ ਮਿਲੂਗਾ, ਪਰ ਨਹੀਂ, ਉਸ ਪਿੰਡ ਦੀਆਂ ਰਾਹਾਂ ਦੇ ਵਿੱਚ ਜਾ ਕੇ ਮੁੜ ਆਉਂਦੇ ਹਾਂ। ਕਦੇ ਵੀ ਉਹਨਾਂ ਨੇ ਸਾਨੂੰ ਛੋਟੇ ਹੁੰਦਿਆਂ ਨੂੰ ਛੱਡ ਕੇ, ਸਾਡੇ ਫਾਦਰ ਸਾਹਿਬ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ, ਅਤੇ ਮੇਰੇ ਮਾਤਾ ਜੀ ਥੋੜ੍ਹੇ ਟਾਈਮ ਬਾਅਦ ਮੇਰੇ ਮਾਤਾ ਜੀ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਅਤੇ ਪਰ ਹੁਣ ਫਿਰ ਵੀ ਉਸ ਤੋਂ ਬਾਅਦ ਅੱਗੇ ਮੈਂ ਆਈ ਤਾਂ ਮੇਰੀ ਸੱਸ ਨਾ ਮੇਰਾ ਸਹੁਰਾ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਸ ਤੋਂ ਬਾਅਦ ਮੇਰੇ ਹਸਬੈਂਡ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਤੁਹਾਨੂੰ ਪਤਾ ਹੈ, ਜਦੋਂ ਇੱਕ ਔਰਤ ਦੇ ਸਿਰ ਤੋਂ ਪਤੀ ਦਾ ਸਾਇਆ ਉੱਠ ਜਾਂਦਾ ਅਤੇ ਉਹ ਔਰਤ ਦਾ ਇੱਕ ਪਾਰਟ ਖਤਮ ਹੋ ਜਾਂਦਾ, ਤੁਹਾਨੂੰ ਪਤਾ, ਭਲੀ ਭਾਂਤ ਜਾਣਦੇ ਹੋ। ਜਾਣਾ ਭਲਾ ਮੈਂ ਆਪਣੇ ਪੇਕੇ ਹੈ ਕਿ ਕੁੜੀਆਂ ਆਪਣੇ ਪੇਕੇ ਜਾਣ 'ਤੇ ਬਹੁਤ ਖੁਸ਼ ਹੁੰਦੀਆਂ ਹੁੰਦੀਆਂ, ਪਰ ਮੇਰਾ ਮਨ ਉਦਾਸ ਹੋਈ ਜਾਂਦਾ ਪੇਕੇ ਜਾਣ ਦੇ ਨਾਂ 'ਤੇ। ਪੇਕੇ ਜਾਊਂਗੀ, ਨਾ ਮਾਂ ਨਾ ਮਾਂ ਨਾ ਬਾਪ, ਕੋਈ ਵੀ ਨਹੀਂ ਦਿਸਣਾ, ਉਹ ਜਗ੍ਹਾ ਬਿਲਕੁਲ ਖਾਲੀ ਹੋਊਗੀ।
ਇੱਕ ਤਾਂ ਇਨਸਾਨ ਘਰੋਂ ਦੁਖੀ ਹੁੰਦਾ, ਜਿਹੜੀਆਂ ਧੀਆਂ ਘਰੋਂ ਔਖੀਆਂ ਹੁੰਦੀਆਂ ਉਹ ਮਾਂ ਬਾਪ ਕੋਲੇ ਆਪਣਾ ਦੁੱਖ ਸੁੱਖ ਰੋ ਲੈਂਦੀਆਂ ਹੁੰਦੀਆਂ, ਪਰ ਜਿਹੜੇ ਭਰਾ ਭਰਜਾਈਆਂ ਹੁੰਦੇ ਨੇ ਉਹਨਾਂ ਕੋਲੇ ਭਾਵੇਂ ਆਪਾਂ ਦੁੱਖ ਸੁੱਖ ਰੋ ਵੀ ਲਈਏ, ਪਰ ਨਹੀਂ, ਉਹ ਸਕੂਨ ਨਹੀਂ ਮਿਲਦਾ ਜਿਹੜਾ ਮਾਂ ਬਾਪ ਨਾਲ ਮਿਲਦਾ। ਅੱਜ ਮਾਂ ਹੁੰਦੀ ਤਾਂ ਉਡੀਕ ਕਰਨੀ ਸੀ ਉਹਨੇ ਵੀ ਕੱਲ੍ਹ ਨੂੰ ਮੇਰੀ ਧੀ ਆਊਗੀ। ਭਲਾ ਮੇਰੇ ਭਰਾ ਭਤੀਜੇ ਮੇਰੀ ਮਾਂ ਨਾਲੋਂ, ਮੇਰੇ ਬਾਪ ਨਾਲੋਂ ਮੇਰੀ ਜ਼ਿਆਦਾ ਇੱਜ਼ਤ ਕਰਨ, ਮੈਨੂੰ ਜ਼ਿਆਦਾ ਸਮਝਣ, ਪਰ ਫਿਰ ਵੀ ਪਤਾ ਨਹੀਂ ਕਿਉਂ ਦਿਲ ਨੂੰ ਇਹ ਮਹਿਸੂਸ ਹੋ ਰਿਹਾ ਕਿ ਜਦੋਂ ਮੈਂ ਉਸ ਪਿੰਡ ਦੇ ਵਿੱਚ ਜਾਊਂਗੀ, ਇੱਕ ਤਾਂ ਮੈਂ ਜਾਣਾ 1.5 ਸਾਲ ਬਾਅਦ, ਮੈਂ ਹਰ ਰੋਜ਼ ਛੇਤੀ ਨਹੀਂ ਜਾਂਦੀ ਗੀ, ਕਿਉਂਕਿ ਮੇਰੇ ਘਰ ਦੀਆਂ ਜ਼ਿੰਮੇਵਾਰੀਆਂ ਹੀ ਇੱਦਾਂ ਦੀਆਂ ਨੇ ਕਿ ਮੈਂ ਛੇਤੀ ਆਪਣੇ ਪੇਕੇ ਨਹੀਂ ਜਾਂਦੀ। ਹਾਂ, ਜਦੋਂ ਮਾਂ ਜਿਉਂਦੀ ਸੀ, ਫਾਦਰ ਸਾਹਿਬ ਤਾਂ ਪਹਿਲਾਂ ਹੀ ਛੱਡ ਕੇ ਚਲੇ ਗਏ ਸੀ। ਜਦੋਂ ਪਿਤਾ ਜੀ, ਮਾਤਾ ਵੀ ਚਲੇ, ਮਾਤਾ ਜੀ ਸੀਗੇ, ਉਦੋਂ ਮੈਂ ਬਹੁਤ ਜਲਦੀ ਚਲੀ ਜਾਂਦੀ ਹੁੰਦੀ ਸੀਗੀ। ਸਰਦਾਰ ਜੀ ਵੀ ਸੀਗੇ, ਉਦੋਂ ਤਾਂ ਮੈਨੂੰ ਜਾਣਾ ਵੀ ਬਹੁਤ ਸੌਖਾ ਲੱਗਦਾ ਸੀ। ਹੁਣ ਜ਼ਿੰਮੇਵਾਰੀਆਂ ਦਾ ਬੋਝ ਆਪਣੇ ਸਿਰ 'ਤੇ ਪੈ ਗਿਆ ਅਤੇ ਜਾਣਾ ਬਹੁਤ ਔਖਾ ਲੱਗਦਾ ਖਾਲਸਾ ਜੀ। ਅਤੇ ਥੋੜ੍ਹਾ ਜਿਹਾ ਧੀਆਂ ਵਾਲਿਆਂ ਨੂੰ ਵੀ ਅਤੇ ਧੀਆਂ ਨੂੰ ਵੀ ਮਾਂ ਬਾਪ ਦੀ ਝਾਕ ਹੁੰਦੀ ਹੈ ਅਤੇ ਮਾਵਾਂ ਨੂੰ ਵੀ ਇਹ ਹੁੰਦਾ ਮੇਰੀ ਧੀ ਆਊ, ਅਤੇ ਪਰ ਜਦੋਂ ਇਹ ਝਾਕ ਮੁੱਕ ਜਾਂਦੀ ਹੈ ਫਿਰ ਧੀਆਂ ਆਪਣੇ ਘਰ ਦੀਆਂ ਹੀ ਰਹਿ ਜਾਂਦੀਆਂ। ਪਰ ਧੀਆਂ ਦਾ ਤਾਂ ਕੋਈ ਘਰ ਹੁੰਦਾ ਵੀ ਨਹੀਂ, ਕਿਉਂਕਿ ਜਦੋਂ ਆਪਾਂ ਪੇਕੇ ਘਰ ਹੁੰਦੇ ਹਾਂ ਤਾਂ ਆਪਣੇ ਭਰਾ ਵੀ, ਆਪਣੇ ਮਾਂ ਬਾਪ ਵੀ ਇਹੀ ਮਾਂ ਬਾਪ ਕਹਿ ਦਿੰਦੇ ਆ, ਇਹ ਤਾਂ ਬੇਗਾਨਾ ਧਨ ਆ। ਅਤੇ ਜਦੋਂ ਆਪਾਂ ਸਹੁਰੇ ਘਰ ਆ ਜਾਂਦੇ, ਇਹਨੇ ਤਾਂ ਬੇਗਾਨੇ ਘਰ ਚੱਲ ਜਾਣਾ, ਬੇਗਾਨਾ ਧਨ ਆ। ਅਤੇ ਜਦੋਂ ਆਪਾਂ ਸਹੁਰੇ ਘਰ ਆ ਜਾਂਦੇ ਹਾਂ ਤਾਂ ਸਹੁਰੇ ਕਹਿ ਦਿੰਦੇ ਇਹ ਤਾਂ ਬੇਗਾਨੇ ਘਰੋਂ ਆਈ ਆ। ਅਤੇ ਕੋਈ ਵੀ ਧੀ ਦਾ ਘਰ ਨਹੀਂ ਹੁੰਦਾ। ਅਤੇ ਜਦੋਂ ਉਹ ਉਹਦੀ ਐਕਸਪਾਇਰ ਹੋ ਜਾਂਦੀ, ਉਹਦੀ ਡੈਥ ਹੋ ਜਾਂਦੀ ਆ, ਅਤੇ ਫਿਰ ਉਹਦਾ ਲਾਸਟ ਵਾਲਾ ਕੱਫਣ ਵੀ ਉਹਦੇ ਪੇਕੇ ਤੋਂ ਉਡੀਕਦੇ ਆ ਵੀ ਇਹਦੇ ਪੇਕੇ ਆਉਣਗੇ ਅਤੇ ਕੱਫਣ ਲੈ ਕੇ ਆਉਣਗੇ, ਫਿਰ ਇਹਦਾ ਸੰਸਕਾਰ ਹੋਊਗਾ। ਦੇਖੋ ਕਿੱਦਾਂ ਦੀ ਇਹ ਰੀਤ ਆ ਸਿਰਫ। ਪਰ ਮੈਂ ਹੁਣ ਜਾ ਤਾਂ ਰਹੀ ਹਾਂ, ਪਰ ਉਹ ਮਨ ਦੇ ਵਿੱਚ ਸਕੂਨ ਨਹੀਂ ਹੈਗਾ ਜਿਹੜਾ ਪਹਿਲਾਂ ਹੁੰਦਾ ਸੀ। ਪਰ ਭੈਣਾਂ ਭਰਾਵਾਂ ਨਾਲ ਵਰਤਣਾ ਤਾਂ ਹੁੰਦਾ ਹੀ ਹੈ। ਭਰਾ ਭਤੀਜੇ ਵੀ ਆਪਣੀ ਅੰਸ਼ ਵੰਸ਼, ਆਪਣੀ ਫੁਲਵਾੜੀ ਹੁੰਦੀ ਹੈ ਅਤੇ ਆਪਣਾ ਖੂਨ ਆ। ਵਾਹਿਗੁਰੂ ਜੀ, ਹੁਣ ਮੈਂ ਕਰਦੀ ਹਾਂ ਤਿਆਰੀ, ਕਿਉਂਕਿ ਮੈਂ ਹੁਣ ਕੁਛ ਕਰਕੇ ਰੱਖੂੰਗੀ। ਸਰਦੀ ਦਾ ਮਹੀਨਾ, ਸੁਬਾਹ ਟਾਈਮ ਨਾਲ ਜਾਵਾਂਗੀ, ਚਲੋ ਦੂਰ ਦੀ ਵਾਟ ਆ।
ਮਨ ਥੋੜ੍ਹਾ ਜਿਹਾ ਦੁਖੀ ਹੋ ਜਾਂਦਾ। ਫਿਰ ਵੀ ਵੈਸੇ ਮਹਾਰਾਜ ਕਹਿ ਦਿੰਦੇ ਆ ਵੀ ਗੁਰੂ ਕੇ ਸਿੱਖ ਨੂੰ ਕਦੇ ਵੀ ਭਾਵੁਕ ਨਹੀਂ ਹੋਣਾ ਚਾਹੀਦਾ, ਪਰ ਮਨ ਇਹ ਦੁਨਿਆਵੀ ਹੈ, ਆਪਾਂ ਕਲਯੁਗੀ ਜੀਵ ਆ, ਫਿਰ ਵੀ ਭਾਵੁਕ ਹੋ ਜਾਂਦਾ। ਚਲੋ ਕਿ ਮੈਂ ਇੱਦਾਂ ਦੀਆਂ ਗੱਲਾਂ ਕਰਦੀ ਤੁਹਾਡੇ ਤੋਂ ਖਿਮਾ ਮੰਗਦੀ ਹਾਂ। ਹੁਣ ਮੈਂ ਤੁਹਾਨੂੰ ਦਿਖਾਉਣੀ ਆਪਣਾ ਸੂਟ ਜਿਹੜਾ ਮੈਂ ਪਾ ਕੇ ਜਾਣਾ। ਕੀ ਹੋਇਆ? ਕੋਈ ਕੁਛ ਨਹੀਂ। ਦੇਖੋ ਜੀ, ਮੈਂ ਇੱਦਾਂ ਦੇ ਕੱਪੜੇ ਜੋ ਸਰਦਾਰ ਜੀ ਇਸ ਦੁਨੀਆ ਤੋਂ ਗਏ ਆ, ਇੱਦਾਂ ਦੇ ਕੱਪੜੇ ਮੈਂ ਕਦੇ ਨਹੀਂ। ਇਹ ਵੈਲਵਟ ਦਾ ਸੂਟ ਹੈ, ਦੇਖੋ ਇਹਦੇ 'ਤੇ ਗਲੇ 'ਤੇ ਸਟੱਫ ਬਣਿਆ ਹੋਇਆ, ਦੇਖੋ ਇਹ ਘੇਰੇ 'ਤੇ ਵੀ ਬਣਿਆ ਹੋਇਆ ਅਤੇ ਇਹਨੂੰ ਇੱਕ ਵਾਰ ਵੀ ਨਹੀਂ ਪਾਇਆ ਹੋਇਆ, ਇਹ ਇੱਦਾਂ ਹੀ ਰੱਖਿਆ ਹੋਇਆ। ਅਤੇ ਜਦੋਂ ਦੇ ਸਰਦਾਰ ਜੀ ਇਸ ਦੁਨੀਆ ਨੂੰ ਛੱਡ ਕੇ ਗਏ ਆ, ਮੈਂ ਇਹ ਕੱਪੜੇ ਇੱਦਾਂ ਦੇ ਪਾ ਕੇ ਕਦੇ ਵੀ ਕਿਤੇ ਵੀ ਨਹੀਂ ਗਈ। ਅਤੇ ਹੁਣ ਕਿਉਂਕਿ ਮੇਰਾ ਬੇਟਾ ਜਿਹੜਾ ਉਹ ਹੁਣ ਅੱਜ ਦੇ ਮਾਹੌਲ ਦਾ ਬੱਚਾ, ਉਹ ਮੈਨੂੰ ਇੱਦਾਂ ਟੋਕਦਾ ਰਹਿੰਦਾ ਕਿ ਮੰਮੀ ਤੂੰ ਇੱਦਾਂ ਦੇ ਕੱਪੜੇ ਨਾ ਪਾਇਆ ਕਰ, ਜਿਹੜੀ ਅੰਮ੍ਰਿਤਧਾਰੀ ਸਿੰਘਣੀ ਹੁੰਦੀ ਹੈ ਉਹ ਕਦੀ ਵਿਧਵਾ ਨਹੀਂ ਹੁੰਦੀ ਹੁੰਦੀ। ਪਰ ਮੈਂ ਵੀ ਮੰਨਦੀ ਹਾਂ ਇਸ ਗੱਲ ਨੂੰ ਤਾਂ, ਅੰਮ੍ਰਿਤਾ ਜੀ ਦੀ ਬਾਣੀ ਖਸਮ ਹੁੰਦੀ, ਉਹ ਕਦੇ ਵਿਧਵਾ ਨਹੀਂ ਹੁੰਦੀ। ਜਿਹੜੀ ਗੁਰੂ ਗੋਬਿੰਦ ਸਿੰਘ ਦੀ ਸਿੰਘਣੀ ਬੱਚੀ ਹੁੰਦੀ ਹੈ, ਉਹ ਕਦੇ ਵਿਧਵਾ ਨਹੀਂ ਹੁੰਦੀ ਹੁੰਦੀ। ਅਤੇ ਦੇਖੋ ਜੀ ਮੇਰਾ ਸੂਟ ਦੱਸੋ ਸੋਹਣਾ, ਮੈਂ ਪੇਕੇ ਪਾ ਕੇ ਜਾ ਸਕਦੀ ਹਾਂ? ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ ਦੂਸਰਾ ਸੂਟ। ਹੁਣ ਮੈਂ ਪੇਕੇ ਜਾਣ ਦੀ ਕਰਦੀ ਹਾਂ ਤਿਆਰੀ। ਖਾਲਸਾ ਜੀ, ਲੈ ਮੇਰਾ ਥੋੜ੍ਹਾ ਜਿਹਾ ਘਰ ਦੇਖ ਲਓ ਤੁਸੀਂ, ਇੱਦਾਂ ਦਾ ਸਾਡਾ ਗਰੀਬਾਂ ਦਾ ਘਰ। ਦੇਖੋ ਇੱਧਰ ਉਹ ਮੇਰੀ ਰਹਿ ਗਈ ਰਸੋਈ, ਪਰਦੇ ਬੰਦ ਕੀਤੇ ਪਏ ਆ। ਅਤੇ ਇੱਧਰ ਆਪਣੀ ਆ ਗਈ ਮੇਰੀ ਸਿਲਾਈ ਵਾਲੀ ਮਸ਼ੀਨ, ਇੱਧਰ ਮੇਰੀ ਉਹ LED ਵਗੈਰਾ ਸਾਰੇ। ਇਹ ਮੈਂ ਲੋਬੀ 'ਚ ਖੜ੍ਹੀ ਆ। ਵਾਹਿਗੁਰੂ ਜੀ, ਆਪਾਂ ਹੁਣ ਇੱਦਾਂ ਦੇ ਬਲੌਗ ਲੈ ਕੇ ਆਇਆ ਕਰਾਂਗੇ। ਧਾਰਮਿਕ ਬਲੌਗ ਤਾਂ ਆਪਾਂ ਪਾਉਣੇ ਹੀ ਪਾਉਣੇ ਆ, ਆਪਣਾ ਚੈਨਲ ਵੀ ਧਾਰਮਿਕ ਆ। ਅਤੇ ਬਾਕੀ ਆਪਾਂ ਤੁਹਾਨੂੰ ਪਤਾ ਕਿ ਮੈਂ ਕੱਪੜੇ ਦੀ ਵੀਡੀਓ ਵੀ ਪਾਈ ਹੈ, ਮੈਂ ਕੱਪੜੇ ਦਾ ਕੰਮ ਵੀ ਕਰਦੀ ਹਾਂ। ਵਾਹਿਗੁਰੂ ਜੀ, ਕਿਰਤ ਕਰਨਾ ਤਾਂ ਆਪਣੀ ਕਰਮ ਹੁੰਦੇ ਆ ਨਾ, ਤੁਹਾਨੂੰ ਪਤਾ ਫਿਰ ਆਸਰਾ ਵੀ ਤਾਂ ਕਿਹਦਾ ਹੈ, ਇੱਕ ਵਾਹਿਗੁਰੂ ਦਾ ਹੀ ਹੈ। ਅਤੇ ਕਿਰਤ ਵੀ ਤਾਂ ਮਹਾਰਾਜ ਨੇ ਕਿਹਾ ਵੀ ਕਿਰਤ ਕਰਕੇ ਵੰਡ ਛਕੋ।
ਤੇ ਹਾਂ, ਹੁਣ ਆਪਾਂ ਇੰਨਾ ਕੁ ਮੇਰੇ ਬਲੌਗ ਨਾਲ ਬਣੇ ਰਹੋ। ਕੱਲ੍ਹ ਨੂੰ ਮੈਂ ਜਦੋਂ ਜਾਊਂਗੀ, ਤੁਹਾਨੂੰ ਮੈਂ ਦਿਖਾਊਂਗੀ ਕਿ ਮੇਰਾ ਪੇਕਾ ਪਰਿਵਾਰ, ਇੱਕ ਗੁਰਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਤੇ ਕੇਸ ਦਾੜ੍ਹੀ ਵਾਲਾ ਸਾਰਾ ਪਰਿਵਾਰ ਮੈਂ ਤੁਹਾਨੂੰ ਸਾਰੇ ਦਿਖਾਊਂਗੀ, ਮੇਰਾ ਪਰਿਵਾਰ ਦਿਖਾਊਂਗੀ ਕਿ ਮੈਂ ਕੱਲ੍ਹ ਸੰਡੇ ਨੂੰ ਜਾ ਰਹੀ ਹਾਂ ਹਰਿਆਣੇ ਦੇ ਵਿੱਚ। ਅੱਜ ਆਪਾਂ ਬਲੌਗ ਬਣਾਤਾ, ਆਪਾਂ ਉਹਨਾਂ ਨੂੰ ਦੱਸਤਾ ਵੀ ਆਪਾਂ ਕੱਲ੍ਹ ਨੂੰ ਆ ਰਹੇ ਆ, ਕਿ ਆਪਾਂ ਉਹਨਾਂ ਨੂੰ ਕੱਲ੍ਹ ਨੂੰ ਜਾ ਕੇ ਸਰਪ੍ਰਾਈਜ਼ ਦੇਵਾਂਗੇ ਵੀ ਅਸੀਂ ਆ ਰਹੇ ਹਾਂ। ਅੱਜ ਬਲੌਗ ਤਾਂ ਵੇਖ ਲੈਣਗੇ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਕੁਝ ਕੁ ਚੀਜ਼ਾਂ ਮੇਰੀਆਂ ਇੱਦਾਂ ਦੀਆਂ ਹੈਗੀਆਂ ਕਿ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ। ਤੇ ਚਲੋ ਹੁਣ ਮੈਂ ਵੀਡੀਓ ਲੰਬੀ ਬਹੁਤ ਹੋ ਗਈ, 12 ਮਿੰਟ ਦੀ ਹੋ ਗਈ ਹੈ ਜੀ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਮੇਰੀ ਫਤਿਹ ਮਨਜ਼ੂਰ ਕਰਿਓ। ਖਾਲਸਾ ਜੀ, ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਕਿ ਮੇਰਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਦਾ ਤੇ ਮੇਰੀ ਧਾਰਮਿਕ ਆਈਡੀ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਦੇਸਾਂ ਵਿਦੇਸ਼ਾਂ ਵਿੱਚ ਵਸਦੇ ਸੱਜਣਾ, ਭੈਣਾਂ, ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।